ਜੀ, ਮੇਰੇ ਪਰਿਵਾਰ ਦਾ ਸਹਿਯੋਗ ਬਹੁਤ ਵਧੀਆ ਰਿਹਾ, ਕਿਉਂਕਿ ਉਹਨਾਂ ਨੇ ਮੈਨੂੰ ਨਾ ਸ਼ੁਰੂ ਤੋਂ ਹੀ ਮੁੰਡਿਆਂ ਦੀ ਤਰ੍ਹਾਂ ਰੱਖਿਆ ਵਾ। ਮਤਲਬ ਕਿ ਆਪਣੇ ਕੰਮ ਕਰ ਰਹੇ ਹੁੰਦੇ ਤੇ ਮੈਨੂੰ ਫਿਰ ਵੀ ਕਹਿੰਦੇ, ਕਿੱਥੇ ਗਿਆ ਵੀਰ ਅਤੇ ਕਦੋਂ ਆਉਣਗੇ?
ਜੀ ਜੀ
ਮਤਲਬ ਕਿ ਉਹ ਚੀਜ਼ ਤੋਂ ਮੈਨੂੰ ਖੁਦ ਮੈਨੂੰ ਹਾਸਾ ਆ ਜਾਂਦਾ ਉਸ ਟਾਈਮ 'ਤੇ ਕਿ ਮਤਲਬ ਕਿ ਮੈਂ ਖੁਦ ਹੀ ਕੰਮ ਕਰ ਲਿਆ। ਮੈਂ ਕਿਹਾ, ਹਾਂਜੀ ਵੀਰੇ, ਦੱਸੋ, ਮੈਂ ਹੀ ਇੱਥੇ ਓਨਰ, ਦੱਸੋ ਕੀ ਕਰਨਾ ਹੈਗਾ।
ਜੀ ਜੀ
ਸਮਾਂ ਉਹ ਪੂਰਾ ਆਪਣੇ ਕੰਮ ਨੂੰ ਦੇ ਰਹੇ ਹਾਂ, ਬਾਕੀ ਉਹ ਪਰਮਾਤਮਾ ਨੇ ਮਤਲਬ ਕਿ ਉਹਦਾ ਆਪਾਂ ਸਹਾਰਾ ਤੱਕਿਆ ਹੋਇਆ, ਉਹਨੇ ਆਪਾਂ ਨੂੰ ਅੱਗੇ ਤੋਂ ਅੱਗੇ ਲੈ ਹੀ ਜਾਣਾ ਵਾ। ਅਪ ਮਿਹਨਤ 'ਤੇ ਆਪਾਂ ਵਿਸ਼ਵਾਸ ਰੱਖਦੇ ਹਾਂ।
ਰਸ
ਮੈਨੂੰ ਬਾਹਰ ਜਾਣ ਦਾ ਸ਼ੌਂਕ ਹੀ ਹੈਗਾ ਨਹੀਂ ਆ, ਬਾਕੀ ਬਿਲਕੁਲ ਵੀ ਸ਼ੌਂਕ ਨਹੀਂ ਮੈਨੂੰ, ਸ਼ੁਰੂ ਤੋਂ ਹੀ ਬਾਹਰ ਜਾਣ ਦਾ ਕੋਈ ਸ਼ੌਂਕ ਨਹੀਂ ਹੈ ਮੈਨੂੰ, ਕਿ ਆਪਾਂ ਇੱਥੇ ਆਪਣੇ ਪੰਜਾਬ 'ਚ ਰਹਿ ਕੇ ਹੀ ਵਧੀਆ ਤੋਂ ਵਧੀਆ ਕੰਮ ਕਰ ਸਕਦੇ।
ਜੀ। ਤਰਨਤਾਰਨ ਜ਼ਿਲ੍ਹੇ ਦੇ ਪੱਟੀ ਹਲਕਾ ਦੇ ਪਿੰਡ ਨੱਥੂਪੁਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਇੱਕ ਧੀ ਦੇ ਜਜ਼ਬੇ ਨੂੰ ਸਲਾਮ ਹੈ। ਜੀ ਹਾਂ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਗੇ ਕਿ ਗੁਰਸਿੱਖ ਭੈਣ ਕਿਵੇਂ ਪੱਖੇ ਦੀਆਂ ਮੋਟਰਾਂ ਬੰਨ੍ਹਦੀ ਹੈ। ਜੀ ਹਾਂ ਦੋਸਤੋ, ਇੱਕ ਜਜ਼ਬਾ ਅਤੇ ਜਨੂੰਨ ਦੇਖ ਸਕਦੇ ਹੋ ਤੁਸੀਂ ਕਿ ਜਿੱਥੇ ਅੱਜ ਸਮਾਜ ਦੇ ਵਿੱਚ ਇਹ ਕੰਮ ਸ਼ੁਰੂ ਤੋਂ ਜਿਹੜਾ ਹੈਗਾ ਉਹ ਬਹੁਤ ਸਾਰੇ ਮੁੰਡੇ ਜਾਂ ਬਹੁਤ ਸਾਰੀਆਂ ਜੇ ਦੁਕਾਨਾਂ ਤੇ ਵੇਖਿਆ ਜਾਵੇ ਤਾਂ ਕੋਈ ਸਿਆਣੇ ਬੰਦੇ ਕੰਮ ਕਰਦੇ ਹੁੰਦੇ ਸੀ, ਪਰ ਇਸ ਧੀ ਨੇ ਇਹ ਕਰ ਵਿਖਾਇਆ ਕਿ ਵਾਕਈ ਧੀਆਂ ਜਿਹੜੀਆਂ ਨੇ ਉਹ ਕਿਸੇ ਤੋਂ ਘੱਟ ਨਹੀਂ ਹਨ। ਜੀ ਹਾਂ, ਮਿਸਾਲ ਬਣੀ ਧੀ ਦੇ ਕੋਲ ਪਹੁੰਚੇ ਅਸੀਂ। ਤਰਨਤਾਰਨ ਜ਼ਿਲ੍ਹੇ ਦੇ ਪੱਟੀ ਹਲਕੇ ਦਾ ਪਿੰਡ ਨੱਥੂਪੁਰ ਹੈ। ਮਿਲਾਉਂਦੇ ਹਾਂ ਤੁਹਾਡੇ ਨਾਲ ਗੱਲਬਾਤ ਕਰ ਕਰਾਉਂਦੇ ਹਾਂ। ਭੈਣੇ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ ਸਰ, ਧੰਨਵਾਦ ਸਰ ਜੀ ਤੁਹਾਡਾ ਵੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੈਣਾ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਕੰਮ ਦੇ ਵਿੱਚ ਜੀ?
ਸਰ ਜੀ, ਮੇਰਾ ਨਾਮ ਰਣਜੀਤ ਕੌਰ ਆ, ਪਿੰਡ ਮੇਰਾ ਨੱਥੂਪੁਰ ਆ।
ਅੱਛਾ ਜੀ, ਤੇ ਭੈਣੇ ਕਿੰਨਾ ਸਮਾਂ ਹੋ ਗਿਆ ਹੈ?
ਹਾਂਜੀ ਸਰ।
ਤੁਸੀਂ ਇਹ ਕੰਮ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਤੁਹਾਨੂੰ ਕਿਹਨੇ ਇਹ ਸਲਾਹ ਦਿੱਤੀ ਜਾਂ ਕੀ ਤੁਹਾਡਾ ਇਹ ਸ਼ੌਂਕ ਸੀ? ਜ਼ਰੂਰ ਦੱਸਿਓ ਸਾਰਾ ਇਸ ਦੇ ਬਾਰੇ।
ਹਾਂਜੀ ਸਰ, ਮੇਰੇ ਨਾ ਉਸਤਾਦ ਜੀ ਨੇ ਮਤਲਬ ਕਿ ਮੈਨੂੰ ਸਲਾਹ ਹੀ ਲਾ ਲਓ ਕਿ ਉਹਨਾਂ ਨੇ ਮੈਨੂੰ ਕਿਹਾ ਹੈਗਾ ਕਿ ਰਣਜੀਤ, ਸਿੱਖ ਲਾ, ਕੰਮ ਵਧੀਆ ਵਾ, ਤੂੰ ਕਰ ਵੀ ਸਕਦੀ, ਮਤਲਬ ਕਿ ਤੇਰਾ ਮੁੰਡਿਆਂ ਵਾਲਾ ਹਿਸਾਬ ਕਿਤਾਬ ਆ, ਤੂੰ ਕਰ ਲੈਣਾ। ਅਤੇ ਸਰ ਆਪਾਂ ਉਹ ਤੋਂ ਹੀ ਮਤਲਬ ਕਿ ਦਿਮਾਗ 'ਚ ਆ ਗਈ, ਚਲੋ ਜੇ ਆਪਾਂ ਕਰ ਸਕਦੇ ਤਾਂ ਫਿਰ ਕਰਨਾ ਚਾਹੀਦਾ।
ਅੱਛਾ ਜੀ।
ਉਹਨੂੰ ਫੜ ਲਈ, ਲਾਈਨ ਇੱਕ ਵੱਖਰੀ ਸੀ, ਆਪਾਂ ਕਰਨਾ ਸ਼ੁਰੂ ਕਰਤਾ।
ਜੀ ਜੀ। ਪਰਿਵਾਰ ਦਾ ਕਿਹੋ ਜਿਹਾ ਭੈਣੇ ਸਹਿਯੋਗ ਮਿਲਿਆ? ਕਿਉਂਕਿ ਜਦੋਂ ਵੀ ਕੋਈ ਕੁੜੀ, ਮੁੰਡੇ ਦੀ ਤਾਂ ਗੱਲ ਛੱਡੋ, ਘਰ ਦੇ ਵਿੱਚੋਂ ਕਹਿੰਦੇ ਜਦੋਂ ਕੋਈ ਕੁੜੀ ਕੁਝ ਕਰਨਾ ਚਾਹਵੇ ਤਾਂ ਬਹੁਤਿਆਂ ਨੂੰ ਤਾਂ ਪਰਿਵਾਰ ਦਾ ਸਹਿਯੋਗ ਨਹੀਂ ਮਿਲਦਾ। ਹੁਣ ਕਹਿਣਗੇ ਕੁੜੀਏ ਤੂੰ ਕਿਹੜਾ ਕੰਮ ਕਰਨਾ, ਤੂੰ ਇਹ ਕਿਹੜੇ ਕੰਮ 'ਚ ਪੈ ਗਈ। ਤਾਂ ਪਰਿਵਾਰ ਦਾ ਕਿਹੋ ਜਿਹਾ ਸਹਿਯੋਗ ਰਿਹਾ?
ਸਰ ਜੀ, ਮੇਰੇ ਪਰਿਵਾਰ ਦਾ ਸਹਿਯੋਗ ਬਹੁਤ ਵਧੀਆ ਰਿਹਾ, ਕਿਉਂਕਿ ਉਹਨਾਂ ਨੇ ਮੈਨੂੰ ਨਾ ਸ਼ੁਰੂ ਤੋਂ ਹੀ ਮੁੰਡਿਆਂ ਦੀ ਤਰ੍ਹਾਂ ਰੱਖਿਆ ਵਾ ਅਤੇ ਉਹਨਾਂ ਨੇ ਮੈਨੂੰ ਮਤਲਬ ਕਿ ਕਦੀ ਇਹ ਨਹੀਂ ਕਿਹਾ ਕਿ ਤੂੰ ਆਹ ਨਹੀਂ ਕਰਨਾ ਜਾਂ ਉਹ ਨਹੀਂ ਕਰਨਾ।
ਜੀ
ਉਹ ਮੇਰੇ ਨਾਲ ਹਮੇਸ਼ਾ ਹੀ ਮਤਲਬ ਕਿ ਮੇਰਾ ਸਾਥ ਦਿੰਦੇ ਰਹੇ ਆ ਅਤੇ ਉਹਨਾਂ ਨੇ ਮੈਨੂੰ ਕਿਹਾ ਨਹੀਂ ਕਿ ਤੂੰ ਰਣਜੀਤ ਆਹ ਕਿਹੜਾ ਕੰਮ ਫੜ ਲਿਆ।
ਜੀ
ਉਹਨਾਂ ਕਿਹਾ ਕਿ ਵਧੀਆ, ਜੇ ਸਿੱਖ ਲਏਂਗੀ ਤਾਂ ਹੋਰ ਵੀ ਵਧੀਆ ਤੇਰੇ ਲਈ, ਤੂੰ ਜੋ ਵੀ ਕਰਨਾ ਚਾਹੁੰਦੀ ਅਸੀਂ ਤੇਰੇ ਨਾਲ ਅੱਗੇ ਕਰ।
ਜੀ ਜੀ। ਭੈਣੇ, ਇਹ ਸ਼ੌਂਕ ਸੀ ਤੁਹਾਡਾ ਜਾਂ ਫਿਰ ਇਹ ਮਜਬੂਰੀ ਸੀ?
ਸਰ ਜੀ, ਵੈਸੇ ਤਾਂ ਮਤਲਬ ਕਿ ਸਟਾਰਟਿੰਗ ਮਜਬੂਰੀ ਸੀਗੀ, ਹੁਣ ਸ਼ੌਂਕ ਆ ਮੇਰਾ।
ਜੀ
ਸਟਾਰਟਿੰਗ 'ਤੇ ਮੰਨ ਲਓ ਕਿ ਨਾ ਉਦੋਂ ਥੋੜ੍ਹੀ ਪੈਸੇ ਦੀ ਘਾਟ ਸੀਗੀ, ਆਪਾਂ ਤਾਂ ਹੀ ਘਰੋਂ ਬੰਦਾ ਨਿਕਲਦਾ ਨਾ ਜਦੋਂ ਥੋੜ੍ਹਾ ਹੁੰਦਾ ਵਾ, ਇਸ ਕਰਕੇ ਫਿਰ ਉਦੋਂ ਕੰਮ 'ਤੇ ਚਲੋ ਮੈਂ ਇੱਥੇ ਨਾ ਔਨਲਾਈਨ ਹੀ ਸੀਗਾ ਕੰਮ ਕੰਪਿਊਟਰ 'ਤੇ ਸਾਰਾ, ਉੱਥੇ ਕਰਦੇ ਸੀ ਉਸਤਾਦ ਜੀ ਦੇ ਨਾਲ ਹੀ, ਅਤੇ ਉਹਨਾਂ ਨੇ ਫਿਰ ਉਹ ਲਾਗੇ ਉਹ ਮਕੈਨਿਕ ਹੈਗੇ ਖੁਦ, ਉਹ ਕਰਦੇ ਹੀ ਸੀਗੇ, ਉਹਨਾਂ ਨੂੰ ਵੇਖ ਕੇ ਆਪਾਂ ਨਾਲ ਕਰਨਾ ਸ਼ੁਰੂ ਕਰਤਾ।
ਜੀ ਜੀ। ਤਾਂ ਦੋਸਤੋ, ਇਹ ਭੈਣ ਗੁਰਸਿੱਖ ਭੈਣ ਜਿਸ ਦਾ ਨਾਮ ਰਣਜੀਤ ਕੌਰ ਹੈ, ਉਹਨਾਂ ਭੈਣਾਂ ਦੇ ਲਈ ਵੀ ਇੱਕ ਵੱਡੀ ਮਿਸਾਲ ਬਣੀ ਹੈ ਜਿਹੜੀ ਸਿਰ ਤੇ ਜਿਹੜੀਆਂ ਭੈਣਾਂ ਸਿਰ ਦੇ ਉੱਪਰ ਦਮਾਲਾ ਸਜਾ ਕੇ ਜਿਹੜਾ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ, ਸੋਸ਼ਲ ਮੀਡੀਆ ਤੇ ਜਿਹੜੀਆਂ ਰੀਲਾਂ ਪਾਉਂਦੀਆਂ, ਉਹਨਾਂ ਦੇ ਲਈ ਵੀ ਇੱਕ ਇਹ ਮਿਸਾਲ ਬਣੀ ਹੈ ਕਿ ਤੁਸੀਂ ਆਪਣੇ ਕੰਮ ਨਾਲ ਪਿਆਰ ਕਰੋ ਅਤੇ ਤੁਹਾਡੇ ਕੋਲ ਸੋਸ਼ਲ ਮੀਡੀਆ ਦੇ ਚੈਨਲ ਆਪ ਚੱਲ ਕੇ ਆਉਂਦੇ ਆ। ਇਹ ਇੱਕ ਵੱਡੀ ਮਿਸਾਲ ਹੈ ਕਿ ਸਿਰ ਤੇ ਦਮਾਲਾ ਸਜਾ ਕੇ ਗੁਰਸਿੱਖ ਭੈਣਾਂ ਜਿਹੜੀਆਂ ਰੀਲਾਂ ਪਾਉਂਦੀਆਂ ਨੇ, ਉਹ ਜ- ਇਹ ਇਹ ਵੀਡੀਓ ਤੇ ਜ਼ਰੂਰ ਆਪਣੀ ਰਾਏ ਦੇਣ। ਭੈਣੇ, ਕੀ ਕਹਿਣਾ ਚਾਹੋਗੇ ਜਿਹੜੀਆਂ ਸੋਸ਼ਲ ਮੀਡੀਆ ਤੇ ਭੈਣਾਂ ਵੱਲੋਂ ਅ, ਸਿਰ ਤੇ ਦਮਾਲੇ ਸਜਾ ਕੇ ਰੀਲਾਂ ਪਾਈਆਂ ਜਾਂਦੀਆਂ, ਪਰ ਤੁਸੀਂ ਇੱਥੇ ਮੋਟਰਾਂ ਬੰਨ੍ਹ ਰਹੇ ਹੋ?
ਸਰ ਜੀ, ਚਲੋ ਅਲੱਗ ਅਲੱਗ ਨਾ ਸਾਰਿਆਂ ਦਾ ਮਤਲਬ ਕਿ ਸ਼ੌਂਕ ਹੁੰਦਾ, ਕਈਆਂ ਨੂੰ ਕਿਸੇ ਕੁਛ ਕਰਨ ਦਾ, ਕਈਆਂ ਨੂੰ ਕੁਛ, ਪਰ ਮੈਨੂੰ ਲੱਗਦਾ ਕਿ ਰੀਲਾਂ ਜਿਹੜੀਆਂ ਨਾ ਇਹ ਹੁਣ ਹੀ ਮਤਲਬ ਕਿ ਸ਼ੌਂਕ ਬਣ ਗਿਆ ਹੋਇਆ ਸਾਰਿਆਂ ਦਾ।
ਜੀ।
ਪਹਿਲਾਂ ਸਾਰਿਆਂ ਨੂੰ ਆਪਣੇ ਕੰਮ ਨਾਲ ਸ਼ੌਂਕ ਹੁੰਦਾ ਸੀਗਾ, ਕਿਸੇ ਨੂੰ ਕਢਾਈ ਦਾ ਸ਼ੌਂਕ ਸੀ, ਕਿਸੇ ਨੂੰ ਸਿਲਾਈ ਦਾ ਸ਼ੌਂਕ ਸੀ, ਪਰ ਉਹ ਸਾਰਾ ਕੁਛ ਛੱਡ ਕੇ ਅੱਜ ਕੱਲ੍ਹ ਰੀਲਾਂ ਵਾਲੇ ਹੋ ਗਏ ਆ।
ਜੀ। ਜੀ।
ਚਲੋ ਗੁਰੂ ਘਰੇ ਜਾਣਾ ਵਾ, ਆਪਾਂ ਗੁਰੂ ਘਰੇ ਜਾਈਏ, ਗੁਰੂ ਸਾਹਿਬ ਦੀਆਂ ਪਾ ਸਕਦੇ ਕਿ ਚਲੋ ਕਿਸੇ ਨਾ ਕਿਸੇ ਦੇ ਦਿਮਾਗ 'ਚ ਆਪਣੀਆਂ ਦੇਖ ਕੇ ਕੁਛ ਨਾ ਕੁਛ ਸਹੀ ਆ ਜਾਂਦਾ।
ਜੀ।
ਪਰ ਜਿਹੜੀਆਂ ਆਪਾਂ ਖੁਦ ਦਮਾਲੇ ਸਜਾ ਕੇ ਆਪਾਂ ਰੀਲਾਂ ਵੱਲੋਂ ਪੁੱਠੇ ਸਿੱਧੇ ਗਾਣਿਆਂ 'ਤੇ ਜਾਂ ਫਿਰ ਉੱਦਾਂ ਲਾ ਲਓ, ਉਹ ਗਲਤ ਗੱਲ ਹੈਗੀ ਹੈ, ਇੱਦਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ।
ਜੀ। ਭੈਣੇ, ਜਦੋਂ ਫਿਰ ਕੋਈ ਦੁਕਾਨ ਤੇ ਆਉਂਦਾ, ਉਹ ਤਾਂ ਪਹਿਲਾਂ ਇਹੋ ਕਹਿੰਦਾ ਹੋਣਾ ਵਾ ਵੀ ਭੈਣੇ ਘਰੋਂ ਆਪਣੇ ਫਾਦਰ ਸਾਹਿਬ ਨੂੰ ਜਾਂ ਵੱਡੇ ਬ੍ਰਦਰ ਨੂੰ ਆਵਾਜ਼ ਮਾਰੋ, ਅਸੀਂ ਪੱਖਾ ਠੀਕ ਕਰਾਉਣਾ। ਉਹਨਾਂ ਨੂੰ ਇਹ ਨਹੀਂ ਪਤਾ ਮਿਸਤਰੀ ਤਾਂ ਅਗਾੜੀ ਮੈਂ ਹੀ ਬੈਠੀ। ਕੀ ਕਹਿਣਾ ਚਾਹੋਗੇ?
ਸਰ ਜੀ, ਇੱਦਾਂ ਬੜਾ ਹੁੰਦਾ ਵਾ, ਮੰਨ ਲਓ ਕਿ ਮੈਂ ਮਤਲਬ ਕਿ ਆਪਣੇ ਕੰਮ ਕਰ ਰਹੇ ਹੁੰਦੇ ਅਤੇ ਮੈਨੂੰ ਫਿਰ ਵੀ ਕਹਿੰਦੇ ਕਿੱਥੇ ਗਿਆ ਵੀਰ ਅਤੇ ਕਦੋਂ ਆਉਣਗੇ।
ਅੱਛਾ ਜੀ। ਜੀ ਜੀ।
ਮਤਲਬ ਕਿ ਉਹ ਚੀਜ਼ ਤੋਂ ਮੈਨੂੰ ਖੁਦ ਮੈਨੂੰ ਹਾਸਾ ਆ ਜਾਂਦਾ ਉਸ ਟਾਈਮ 'ਤੇ ਕਿ ਮਤਲਬ ਕਿ ਮੈਂ ਖੁਦ ਹੀ ਕੰਮ ਕਰ ਲਿਆ, ਮੈਂ ਕਿਹਾ ਹਾਂਜੀ ਵੀਰੇ ਦੱਸੋ, ਮੈਂ ਹੀ ਇੱਥੇ ਓਨਰ, ਦੱਸੋ ਕੀ ਕਰਨਾ ਹੈਗਾ ਆਪਾਂ।
ਜੀ ਜੀ। ਅੱਛਾ ਜੀ।
ਅਤੇ ਫਿਰ ਉਹਨਾਂ ਨੂੰ ਲੱਗਦਾ ਅੱਛਾ ਤੁਸੀਂ ਬੰਨ੍ਹਦੇ ਹੋ, ਤੁਸੀਂ ਕਰਦੇ ਹੋ, ਫਿਰ ਉਹਨਾਂ ਨੂੰ ਹੁੰਦਾ ਅੱਛਾ ਫਿਰ ਅਸੀਂ ਤਾਂ ਅਸੀਂ ਕੰਮ ਕਰਾਉਣ ਆਏ ਸੀ, ਚਲੋ ਫਿਰ ਦੱਸੋ ਆਹ ਪੱਖਾ ਆਪਾਂ ਕੀ ਕਿੱਦਾਂ ਕਰਨਾ। ਫਿਰ ਮਤਲਬ ਕਿ ਉਹਨਾਂ ਨੂੰ ਹੁੰਦਾ ਵਾ ਇੱਕ ਵਾਰੀ ਹੈਰਾਨਗੀ ਜਿਹੀ, ਉਹ ਤੋਂ ਬਾਅਦ ਉਹ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਚਲੋ ਹੁਣ ਦੀਦੀ ਖੁਦ ਹੀ ਕੰਮ ਕਰਦੇ ਆ।
ਜੀ। ਜੀ। ਦੋ ਸਾਲ ਤੋਂ ਤੁਸੀਂ ਸ਼ੁਰੂ ਕੀਤਾ ਹੈ, ਪਹਿਲਾਂ ਤੁਸੀਂ ਭੈਣੇ ਸਿੱਖਿਆ ਵੀ ਹੈ, ਤਾਂ ਰਣਜੀਤ ਕੌਰ ਜਿਹੜੀ ਹੈ ਹੁਣ ਉਸ ਦਾ ਅਗਲਾ ਇਸ ਤੋਂ ਅੱਗੇ ਟਾਰਗੇਟ ਕੀ ਹੈ ਕਿ ਹੁਣ ਸ਼ੁਰੂ ਕੀਤਾ, ਇਹਨੂੰ ਕਿਹੜੇ ਸਿਰੇ ਤੇ ਜ- ਲਿਜਾ ਕੇ ਜਿਹੜਾ ਇਹ ਕੰਮ ਨੂੰ ਕਿਹੜੇ ਸਿਰੇ ਤੇ ਲੈ ਕੇ ਜਾਣਾ?
ਸਰ ਜੀ, ਸਟਰਗਲ ਵੈਸੇ ਹੁਣ ਚੱਲ ਰਹੀ ਆ, ਹੁਣ ਦੇਖੋ ਕਿ ਆਪਾਂ ਕੰਮ ਕਰਦੇ ਮਿਹਨਤ ਕਰ ਰਹੇ ਹਾਂ, ਅੱਗੇ ਕਿੱਥੋਂ ਤੱਕ ਪਹੁੰਚਦਾ ਕੁਛ ਨਹੀਂ ਪਤਾ।
ਜੀ। ਜੀ। ਜੀ।
ਮਤਲਬ ਕਿ ਜਿਹੜਾ ਆਪਾਂ ਸਮਾਂ ਉਹ ਪੂਰਾ ਆਪਣੇ ਕੰਮ ਨੂੰ ਦੇ ਰਹੇ ਹਾਂ, ਬਾਕੀ ਉਹ ਪਰਮਾਤਮਾ ਨੇ ਮਤਲਬ ਕਿ ਉਹਦਾ ਆਪਾਂ ਸਹਾਰਾ ਤੱਕਿਆ ਹੋਇਆ, ਉਹਨੇ ਆਪਾਂ ਨੂੰ ਅੱਗੇ ਤੋਂ ਅੱਗੇ ਲੈ ਹੀ ਜਾਣਾ ਵਾ। ਅਪ ਮਿਹਨਤ 'ਤੇ ਆਪਾਂ ਵਿਸ਼ਵਾਸ ਰੱਖਦੇ ਹਾਂ।
ਰਸ ਜੀ, ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਲੋਕਾਂ ਦਾ?
ਹਾਂਜੀ। ਸਰ ਜੀ, ਰਿਸਪੋਂਸ ਲੋਕਾਂ ਦਾ ਬਹੁਤ ਵਧੀਆ ਵਾ, ਸਾਰੇ ਵਧੀਆ ਹੀ ਕਹਿੰਦੇ ਆ ਕਿ ਮਤਲਬ ਕਿ ਵਧੀਆ ਲੱਗਦਾ ਜਦੋਂ ਉਹ ਕਹਿੰਦੇ ਕਿ ਹਾਂ ਵੀ ਸਾਡੇ ਮਤਲਬ ਕਿ ਸਾਡੇ ਪਿੰਡ ਦੀ ਲਾ ਲਓ, ਸਾਡੇ ਲਾਗੇ ਬੰਨੇ ਦੀ ਕਿ ਕੁੜੀ ਜਿਹੜੀ ਉਹ ਕੰਮ ਕਰ ਰਹੀ ਆ, ਵਧੀਆ ਲੱਗਦਾ। ਰਿਸਪੋਂਸ ਬਹੁਤ ਹੀ ਵਧੀਆ ਸਾਰਿਆਂ ਦਾ, ਸਾਰੇ ਹੀ ਵਧੀਆ ਹੀ ਕਹਿੰਦੇ, ਕੋਈ ਮਾੜਾ ਨਹੀਂ ਕਹਿੰਦਾ।
ਕਦੀ ਹੁਣ ਤਾਂ ਅ, ਪਰਿਵਾਰ ਨੂੰ ਰਿਸ਼ਤੇਦਾਰ ਇਹ ਤਾਂ ਨਹੀਂ ਕਹਿੰਦੇ ਵੀ ਤੁਸੀਂ ਕੁੜੀ ਨੂੰ ਕਿਹੜੇ ਕੰਮ 'ਚ ਪਾ ਤਾ?
ਨਹੀਂ ਸਰ ਜੀ, ਕੋਈ ਨਹੀਂ ਕਹਿੰਦਾ। ਹੁਣ ਸਗੋਂ ਰਿਸ਼ਤੇਦਾਰ ਇਹੀ ਕਹਿੰਦੇ ਕਿ ਸਾਡੀਆਂ ਕੁੜੀਆਂ ਨੂੰ ਵੀ ਸਿਖਾ ਦਿਓ ਕੰਮ। ਮਤਲਬ ਕਿ ਰਿਸ਼ਤੇਦਾਰ ਇਹ ਕਹਿ ਰਹੇ ਆ ਕਿ ਸ ਜੇ ਤੁਸੀਂ ਸਿੱਖਦੇ ਹੋ, ਸਾਡੇ ਮੁੰਡੇ ਨੂੰ ਸਿਖਾ ਦਿਓ, ਸਾਡੀ ਕੁੜੀ ਨੂੰ ਸਿਖਾ ਦਿਓ, ਮਤਲਬ ਕਿ ਤੁਹਾਡੇ ਨਾਲ ਲੱਗ ਲੱਗ ਕੇ ਕੰਮ ਸਿੱਖ ਲੈਣਗੇ।
ਅੱਛਾ ਜੀ। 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 ਜੀ।
ਹਾਂਜੀ।
ਭੈਣੇ, ਜੋ ਪੰਜਾਬ ਦੇ ਵਿੱਚ ਨਾ ਕਰੇਜ਼ ਚੱਲ ਰਿਹਾ, ਮੈਂ ਜ਼ਰੂਰ ਪੁੱਛਾਂਗਾ, ਤੁਸੀਂ ਇਹ ਪੱਖੇ ਬੰਨ੍ਹਣ ਦਾ ਕੰਮ ਸ਼ੁਰੂ ਕੀਤਾ, ਤੁਸੀਂ ਆਈਲੈਟਸ ਕਰਕੇ ਕੈਨੇਡਾ, ਅਮਰੀਕਾ ਹੋ ਪੰਜਾਬ ਤੋਂ ਬਾਹਰ ਜਾਣ ਦਾ ਕਦੀ ਨਹੀਂ ਸੋਚਿਆ?
ਹਾਂਜੀ।
ਸਰ ਜੀ ਨਹੀਂ, ਮੈਨੂੰ ਬਾਹਰ ਜਾਣ ਦਾ ਸ਼ੌਂਕ ਹੀ ਹੈਗਾ ਨਹੀਂ ਆ, ਬਾਕੀ ਬਿਲਕੁਲ ਵੀ ਸ਼ੌਂਕ ਨਹੀਂ ਮੈਨੂੰ, ਸ਼ੁਰੂ ਤੋਂ ਹੀ ਬਾਹਰ ਜਾਣ ਦਾ ਕੋਈ ਸ਼ੌਂਕ ਨਹੀਂ ਹੈ ਮੈਨੂੰ, ਕਿ ਆਪਾਂ ਇੱਥੇ ਆਪਣੇ ਪੰਜਾਬ 'ਚ ਰਹਿ ਕੇ ਹੀ ਵਧੀਆ ਤੋਂ ਵਧੀਆ ਕੰਮ ਕਰ ਸਕਦੇ ਹਾਂ।
ਜੀ ਜੀ
ਅਤੇ ਮੈਨੂੰ ਅੱਗੇ ਵੀ ਮਤਲਬ ਕਿ ਸਾਰਿਆਂ ਨੂੰ ਇਹ ਮੈਸੇਜ ਵੀ ਇਹੀ ਕਿ ਤੁਸੀਂ ਇੱਥੇ ਹੀ ਰਹਿ ਕੇ ਆਪਣੇ ਬਹੁਤ ਵਧੀਆ ਕੰਮ ਕਰ ਸਕਦੇ, ਉੱਥੇ ਵੀ ਆਪਾਂ ਦਿਹਾੜੀਆਂ ਕਰਨੀਆਂ, ਬੈਸਟ ਹੈ ਕਿ ਆਪਾਂ ਇੱਥੇ ਸਭ ਤੋਂ ਵਧੀਆ ਕਰ ਲਈਏ।
ਜੀ। ਅੱਛਾ ਜੀ, ਕੀ ਮੈਸੇਜ ਹੈ ਉਹਨਾਂ ਨੂੰ, ਉਹਨਾਂ ਬੱਚਿਆਂ ਦੇ ਮਾਪਿਆਂ ਨੂੰ, ਉਹਨਾਂ ਜਿਹੜੇ ਹੁਣ ਤਾਂ ਦੋਸਤੋ ਇੱਕ ਬਹੁਤ ਵੱਡੀ ਮਿਸਾਲ ਹੈ ਕਿ ਇੱਕ ਭੈਣ ਨੇ ਜਿਹੜਾ ਇੱਕ ਇਲੈਕਟ੍ਰੀਸ਼ਨ ਦਾ ਕੰਮ ਸ਼ੁਰੂ ਕੀਤਾ, ਪੱਖੇ ਦੀਆਂ ਮੋਟਰਾਂ ਬੰਨ੍ਹਣ ਦਾ ਕੰਮ ਸ਼ੁਰੂ ਕੀਤਾ, ਜਿੱਥੇ ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਕਹਿੰਦੇ ਨਸ਼ਿਆਂ ਦਾ ਵਗ ਰਿਹਾ ਹੈ, ਉੱਥੇ ਇੱਕ ਉਹਨਾਂ ਨੌਜਵਾਨ ਮੁੰਡਿਆਂ ਨੂੰ ਵੀ ਇੱਕ ਪ੍ਰੇਰਨਾ ਮਿਲਣੀ ਚਾਹੀਦੀ ਹੈ ਕਿ ਤੁਸੀਂ ਵੇਖ ਸਕਦੇ ਹੋ ਕਿ ਇੱਕ ਧੀ ਨੇ ਆਪਣੇ ਮਾਪਿਆਂ ਦਾ ਜਿਹੜਾ ਕਿਵੇਂ ਬਾਂਹ ਫੜੀ, ਆਪਣੇ ਮਾਪਿਆਂ ਦਾ ਸਹਾਰਾ ਬਣੀ ਹੈ। ਪਹਿਲਾਂ ਕੰਮ ਸਿੱਖਿਆ ਤੇ ਸਿੱਖਣ ਤੋਂ ਬਾਅਦ ਹੁਣ ਜਿਹੜੀ ਹੈ ਉਹਨਾਂ ਨੇ ਦੁਕਾਨ ਪਾਈ। ਕੀ ਮੈਸੇਜ ਰਹੇਗਾ ਭੈਣੇ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ ਤੇ ਜਿੰਨੇ ਵੀ ਜਿਹੜੇ ਨੇ ਵਿਹਲੇ ਫਿਰਦੇ ਨੇ?
ਸਰ ਜੀ ਜਿਹੜੇ ਤਾਂ ਵਿਹਲੇ ਫਿਰਦੇ ਨੇ ਉਹਨੂੰ ਇਹੀ ਕਹਿਣਾ ਕਿ ਤੁਸੀਂ ਕੰਮ ਕਰੋ, ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਕੰਮ ਹਰੇਕ ਕੋਈ ਕੋਈ ਵੀ ਕਰਦਾ ਨਾ, ਉਹ ਕੰਮ ਛੋਟੇ ਤੋਂ ਹੀ ਸ਼ੁਰੂਆਤ ਹੁੰਦੀ ਉਹਦੀ, ਛੋਟੇ ਤੋਂ ਹੀ ਉਹ ਵੱਡਾ ਬਣਦਾ ਵਾ।
ਜੀ ਜੀ
ਇਸ ਕਰਕੇ ਤੁਸੀਂ ਕੰਮ ਕਰੋ ਵਧੀਆ, ਮਤਲਬ ਕਿ ਕੁਛ ਵੀ ਕਰੋ ਐ ਨਹੀਂ, ਪਰ ਕੰਮ ਕਰਦੇ ਰਹੋ ਬਸ।
ਜੀ। ਰਣਜੀਤ ਕੌਰ ਨੂੰ ਕੰਮ ਸਿੱਖਣ ਤੋਂ ਲੈ ਕੇ ਦੁਕਾਨ ਪਾਉਣ ਤੱਕ ਕਿਸੇ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ? ਵੈਸੇ ਕਹਿੰਦੇ ਕੋਈ ਕੰਮ ਐਸਾ ਨਹੀਂ ਜਿਸ ਦੇ ਵਿੱਚ ਤੁਹਾਨੂੰ ਕੁਝ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਸਰ ਜੀ ਮੁਸ਼ਕਲਾਂ ਤਾਂ ਤੁਸੀਂ ਪੁੱਛੋ ਨਾ ਕਿ ਕਿੱਥੋਂ ਸਟਾਰਟ ਹੋਈਆਂ ਅਤੇ ਕਿੱਥੇ ਆ ਕੇ ਖਤਮ ਹੁੰਦੀਆਂ ਨੇ, ਮਤਲਬ ਕਿ ਹਾਲੇ ਵੀ ਜਾਰੀ ਨੇ।
ਫਿਰ ਵੀ ਸ਼ਾਰਟਲੀ ਜ਼ਰੂਰ ਦੱਸਿਓ।
ਹਾਂਜੀ ਸਰ ਜੀ, ਮਤਲਬ ਕਿ ਬਹੁਤ ਕੁਛ, ਮਤਲਬ ਕਿ ਪਹਿਲਾਂ ਤਾਂ ਹੁੰਦਾ ਨਾ ਬੰਦੇ ਨੂੰ ਪੇਮੈਂਟ ਦਾ ਔਖਾ ਹੋ ਜਾਂਦਾ, ਉਹ ਮੈਂ ਲੋਨ ਲੈ ਕੇ ਹੀ ਮਤਲਬ ਕਿ ਆਹ ਸ਼ੋਪ ਪਾਈ ਹੋਈ ਆ।
ਅੱਛਾ ਜੀ।
ਹਾਂਜੀ, ਅਤੇ ਅੱਗੇ ਮਤਲਬ ਕਿ ਮਿਹਨਤ ਕਰ ਰਹੇ ਹਾਂ, ਕਰਦੇ ਰਵਾਂਗੇ ਅੱਗੇ ਆਪਣਾ ਜੋ ਵੀ ਆਪਾਂ ਮਿਹਨਤ ਕਰਕੇ ਹੀ ਸਾਰਾ ਕੁਛ ਅੱਗੇ ਕਰਨਾ, ਮਿਹਨਤ ਕਰਕੇ ਹੀ ਇਹਨੂੰ ਮਤਲਬ ਕਿ ਜੋ ਵੀ ਲਾ ਲਓ ਕਿ ਆਪਾਂ ਕਰਜ਼ੇ ਲਾਹੁਣੇ ਆ ਜਾਂ ਮੁਸ਼ਕਲਾਂ ਸੀਗੀਆਂ, ਉਹਨਾਂ ਨੂੰ ਮਿਹਨਤ ਨਾਲ ਹੀ ਹੱਲ ਕੀਤਾ ਵਾ ਅਤੇ ਅੱਗੇ ਹੀ ਕਰਨਾ ਵਾ।
ਸੋ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਭੈਣ ਨੇ ਦੱਸਿਆ ਕਿ ਕਰਜ਼ਾ ਚੁੱਕ ਕੇ, ਲੋਨ ਲੈ ਕੇ ਕੰਮ ਸਟਾਰਟ ਕੀਤਾ, ਤੇ ਤੁਹਾਡਾ ਇੱਥੇ ਬਹੁਤ ਵੱਡਾ ਰੋਲ ਹੈ ਰਹਿਣ ਵਾਲਾ ਹੈ। ਜੇਕਰ ਤੁਸੀਂ ਸਪੋਰਟ ਕਰੋਗੇ ਵੱਧ ਤੋਂ ਵੱਧ। ਇੱਕ ਤਾਂ ਹੋਰ ਬੜਾ ਸੋਸ਼ਲ ਮੀਡੀਆ ਤੇ ਗੱਲ ਚੱਲ ਰਹੀ ਹੈ ਕਿ ਅਸੀਂ ਪੰਜਾਬੀਆਂ ਕੋਲੋਂ ਕੰਮ ਕਰਾਉਣਾ, ਤਾਂ ਇਹ ਗੁਰਸਿੱਖ ਭੈਣ ਦੇ ਕੋਲੋਂ ਤੁਸੀਂ ਕੰਮ ਜ਼ਰੂਰ ਕਰਾਇਓ ਜਿਹੜਾ ਇਲੈਕਟ੍ਰੀਸ਼ਨ ਦਾ ਹੈ, ਜੇ ਕੋਈ ਪੱਖਿਆਂ ਦਾ, ਤਾਂ ਵੱਧ ਤੋਂ ਵੱਧ ਜਿਹੜੀ ਤੁਹਾਡੀ ਸਪੋਰਟ ਦੀ ਇੱਥੇ ਲੋੜ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਹੌਸਲਾ ਹੈ ਉਸ ਭੈਣ ਦਾ ਕਿ ਜਿਸ ਨੇ ਕੰਮ ਸਿੱਖਣ ਤੋਂ ਬਾਅਦ ਆਪਣੀ ਜਿਹੜੀ ਹੈ ਉਹ ਦੁਕਾਨ ਸ਼ੁਰੂ ਕੀਤੀ। ਮੈਂ ਚਾਹਾਂਗਾ ਭੈਣੇ ਆਪਣੀ ਲੋਕੇਸ਼ਨ ਦੱਸ ਦੇ ਤਾਂ ਜੋ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ ਉਹ ਤੁਹਾਡੇ ਕੋਲ ਆਸਾਨੀ ਨਾਲ ਪਹੁੰਚ ਜਾਣ, ਜਿਹੜੇ ਨੇੜਲੇ ਨੇ ਤੁਹਾਡੇ।
ਹਾਂਜੀ ਸਰ, ਮੇਰੇ ਨਾ ਲੋਕੇਸ਼ਨ ਹੈਗੀ ਹੈ ਪਿੰਡ ਨੱਥੂਪੁਰ, ਮੇਰੀ ਸ਼ੋਪ ਆ ਬਿਲਕੁਲ ਗੰਡੀਵਿੰਡ ਦੇ ਬਿਲਕੁਲ ਸਾਹਮਣੇ ਆ।
ਜੀ ਜੀ ਜੀ।
ਹਾਂਜੀ, ਮੇਨ ਤਰਨਤਾਰਨ ਰੋਡ 'ਤੇ।
ਅੱਛਾ ਜੀ। ਤਾਂ ਭੈਣ ਨੇ ਦੱਸਿਆ ਕਿ ਨੱਥੂਪੁਰ ਪਿੰਡ ਹੈ, ਜ਼ਿਲ੍ਹਾ ਤਰਨਤਾਰਨ ਦਾ, ਪੱਟੀ ਹਲਕੇ ਦਾ ਇਹ ਪਿੰਡ ਹੈ ਨੱਥੂਪੁਰ, ਅਤੇ ਉੱਥੇ ਮੇਨ ਹਾਈਵੇ ਤੇ, ਨੱਥੂਪੁਰ ਮੇਨ ਹਾਈਵੇ ਤੇ ਜਿਹੜੀ ਹੈ ਇਹ ਇਲੈਕਟ੍ਰੀਸ਼ਨ ਦੀ ਦੁਕਾਨ ਹੈ। ਸਾਨੂੰ ਸਮਾਂ ਦੇਣ ਦੇ ਲਈ ਭੈਣੇ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਸਰ, ਤੁਹਾਡਾ ਵੀ ਧੰਨਵਾਦ, ਤੁਸੀਂ ਨੇ ਮਤਲਬ ਕਿ ਚੱਲ ਕੇ ਆਏ ਹੋ।
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਵੀ ਬਣੇ ਰਹੋ ਸਾਡੇ ਨਾਲ ਅਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਜੇਕਰ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ, ਅੰਗੂਠੇ ਦੇ ਨਾਲ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਜਿਹੜਾ ਹੈ ਇੱਕ ਹੌਸਲਾ ਮਿਲ ਸਕੇ ਸਭ ਨੂੰ। ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.